ਅਮ੍ਰਿਤਪਾਲ ਪੰਜਾਬ ਗਿਆ, ਪਹਿਲੀ ਵਾਰੀ ਮੈਨੂੰ ਉਹਦੀ ਪੰਜਾਬ ਜਾ ਕੇ ਫੋਨ ਫੋਨ ਆਇਆ ਮੈਨੂੰ ਉਹਦਾ, ਤੇ ਮੈਨੂੰ ਉਹ ਕਹਿੰਦਾ ਭਾਜੀ ਮੈਂ ਪੰਜਾਬ ਆ ਗਿਆ। ਮੈਂ ਕਿਹਾ ਕਿੰਨੇ ਚਿਰ ਵਾਸਤੇ? ਕਹਿੰਦਾ ਭਾਜੀ ਮੈਂ ਪੱਕਾ ਆ ਗਿਆ, ਆਪਾਂ ਹੁਣ ਇੱਥੇ ਹੀ ਰਹਿਣਾ, ਐਕਟੀਵਿਟੀ ਕਰਨੀ ਆ, ਕੋਈ ਸਲਾਹ। ਮੈਂ ਜਿਹੜੀ ਉਹ ਸਲਾਹ ਦਿੱਤੀ ਮੈਂ ਤੁਹਾਨੂੰ ਹੂਬਹੂ ਦੱਸਦਾ। ਮੈਂ ਕਿਹਾ ਸਿੰਪਲ, ਲੋਕਾਂ ਨੂੰ ਐਂ ਲੱਗੇ ਵੀ ਅਮ੍ਰਿਤਪਾਲ ਅਮ੍ਰਿਤਪਾਲ ਹੁੰਦੀ ਸੀ, ਇਹ ਤਾਂ ਫੁੱਸ ਪਟਾਕੇ ਨਿਕਲਿਆ। ਸਾਨੂੰ ਜੇ ਪੁੱਛ ਵੀ ਲੈਂਦਾ ਤੇ ਕੀ ਐਡੀ ਐਡੀ ਫਿਰ ਕੀ ਮਾੜੀ ਗੱਲ ਸੀ, ਕੋਈ ਕੋਈ ਵੀ ਉਹਨੂੰ ਕੋਈ ਸਿੱਧੀ ਸਲਾਹ ਹੀ ਦੇਣੀ ਸੀ। ਲੀਡਰਸ਼ਿਪ ਕਿਹਦੇ ਕੋਲੇ ਹੋਵੇ? ਇੱਕ ਬੰਦੇ ਨੂੰ ਲੀਡਰਸ਼ਿਪ ਦੇਣ ਦਾ ਮਤਲਬ ਹੈ ਖੁਦਕੁਸ਼ੀ। ਇੱਕ ਬੰਦੇ ਨੂੰ ਲੀਡਰਸ਼ਿਪ ਦੇਣ ਦਾ ਮਤਲਬ ਹੈ ਇੰਨੀਆਂ ਬਰਬਾਦੀਆਂ, ਨਸਲਕੁਸ਼ੀਆਂ, ਖੱਜਲ ਖੁਆਰੀਆਂ, ਤਬਾਹੀਆਂ ਤੋਂ ਬਾਅਦ ਅਸੀਂ ਕੁਛ ਨਹੀਂ ਸਿੱਖਿਆ, ਅਸੀਂ ਕੋਈ ਗੱਲ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਮਹਾਰਾਜਾ ਰਣਜੀਤ ਸਿੰਘ ਇੱਕ ਮਹਾਨ ਹਸਤੀ ਸੀ ਜਿਨ੍ਹਾਂ ਦੀ ਕੌਮ ਨੂੰ ਮਹਾਨ ਦੇਣ ਹੈ। ਪਰ ਜੇ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਪਾਰਲੀਮੈਂਟ ਬਣਾਈ ਹੁੰਦੀ, ਪਾਰਲੀਮੈਂਟ ਕੋਲ ਡਿਸੀਜਨ ਹੁੰਦਾ, ਸਿੱਖ ਰਾਜ ਕਦੇ ਖਤਮ ਨਹੀਂ ਸੀ ਹੋਣਾ, ਕੁਛ ਨਹੀਂ ਸੀ ਹੋਣਾ। ਮਹਾਰਾਜਾ ਰਣਜੀਤ ਸਿੰਘ ਨੇ ਪਾਰਲੀਮੈਂਟ ਨਹੀਂ ਬਣਾਈ, ਮਤਲਬ ਸਿੱਖ ਰਾਜ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਏ ਵਰਗੇ ਵਿਦਵਾਨ ਜਰਨੈਲ ਸੀ ਜਿਹੜੇ ਯੂਰਪੀਅਨ ਲੈਂਗੁਏਜਸ ਜਾਣਦੇ ਸੀ, ਜਿਨ੍ਹਾਂ ਨੇ ਯੂਰਪੀਅਨ ਮੁਲਕਾਂ ਦੇ ਕਨਸਟੀਟਿਊਸ਼ਨ ਪੜ੍ਹੇ ਹੋਏ ਸੀ, ਵਿਜ਼ਨਰੀ ਬੰਦੇ ਸੀ। ਉਹ ਮੈਂ ਨਹੀਂ ਕਹਿੰਦਾ ਸਰਦਾਰ ਹਰੀ ਸਿੰਘ ਨਲੂਆ ਬਾਦਸ਼ਾਹ ਬਣਨਾ ਚਾਹੀਦਾ ਸੀ, ਮੈਂ ਇਹ ਕਹਿੰਦਾ ਵੀ ਜੇ ਬਾਦਸ਼ਾਹ ਲਈ ਸਭ ਤੋਂ ਕਾਬਲ ਉਮੀਦਵਾਰ ਸੀ ਤੇ ਉਹ ਸਰਦਾਰ ਹਰੀ ਸਿੰਘ ਨਲੂਆ ਸੀ, ਸੋ ਉਹ ਜਮਰੌਦ 'ਚ ਨਹੀਂ ਹੋਣਾ ਚਾਹੀਦਾ ਸੀ, ਉਹ ਲਾਹੌਰ ਦਰਬਾਰ 'ਚ ਹੋਣਾ ਚਾਹੀਦਾ ਸੀ, ਉਹ ਜਿਉਂਦਾ ਰਹਿਣਾ ਚਾਹੀਦਾ ਸੀ। ਪਰ ਸਾਨੂੰ ਨਲੂਏ ਸਰਦਾਰ ਵਰਗੇ ਪੰਜਾਹ ਬੰਦਿਆਂ ਦੀ ਪਾਰਲੀਮੈਂਟ ਚਾਹੀਦੀ ਸੀ। ਉਹ ਜਿਹੜੀ ਜਿਹੜੀ ਸੈਨੇਟ ਨੇ ਗਵਰਨ ਕਰਨਾ ਨਾ, ਉਹਦਾ ਕੋਈ ਬਦਲ ਨਹੀਂ, ਇੱਕ ਬੰਦਾ ਕੋਈ ਲੀਡਰ ਨਹੀਂ ਬਣ ਸਕਦਾ। ਹੁਣ ਕੁਐਸਚਨ ਇਹ ਹੈ ਕਿ ਸਿੱਖਾਂ ਦੇ ਵਿੱਚ ਜੇ ਹੁਣ ਤੁਸੀਂ ਨੱਠ ਕੇ ਕੰਮ ਕਰਨ ਲੱਗ ਪੈਂਦੇ ਆ, ਨੌਜਵਾਨ ਫੀਲਡ ਜਾਂਦੇ ਆ, ਕੁਛ ਲੋਕ ਕਰ ਵੀ ਰਹੇ ਆ, ਸ਼ਾਇਦ ਤੁਹਾਨੂੰ ਕੋਈ ਰਿਸਪੌਂਸ ਨਾ ਮਿਲੇ। ਇੱਕ ਬੰਦੇ ਦੇ ਹੱਕ 'ਚ ਲਹਿਰ ਬਣ ਜਾਂਦੀ ਹੈ, ਸਾਰਾ ਪੰਜਾਬ ਉਧਰ ਨੂੰ ਉਲਟ ਜਾਂਦਾ ਤੇ ਲੱਗਣ ਲੱਗ ਪੈਂਦਾ ਵਾਕਿਆ ਵੀ ਕੋਈ ਲਹਿਰ ਬਣ ਗਈ। ਉਹਦਾ ਕਾਰਨ ਸਮਝਣ ਦੀ ਲੋੜ ਆ। ਉਹਦਾ ਕਾਰਨ ਇਹ ਆ, ਸਿੱਖਾਂ ਨਾਲ ਹੋਈ ਆ ਬਹੁਤ ਮਾੜੀ, ਸਿੱਖਾਂ ਦੀ ਬਹੁਤ ਜ਼ਿਆਦਾ ਬੇਪਤੀ ਹੋਈ ਹੈ, ਬਹੁਤ ਬਰਬਾਦੀ ਹੋਈ ਹੈ, ਤੇ ਮਤਲਬ ਕੱਖੋਂ ਹੌਲੇ ਕਰਤਾ ਇੰਡੀਅਨ ਸਟੇਟ ਨੇ ਸਿੱਖਾਂ ਨੂੰ, ਹਰ ਪੱਖੋਂ ਮਾਰਤਾ, ਧਰਤੀ ਬਰਬਾਦ ਕਰਤੀ, ਇਕਨੋਮੀ ਬਰਬਾਦ ਕਰਤੀ, ਉੱਥੋਂ ਡਿਸਪਲੇਸ ਕਰਕੇ ਬਾਹਰ ਧੱਕ ਤੇ ਉੱਥੇ ਸੈਟਲਰ ਲਿਆ ਕੇ ਪੰਜਾਬ ਦੇ ਡੈਮੋਗ੍ਰਾਫਿਕਸ ਜਿਹੜੇ ਉਹ ਚੇਂਜ ਕਰ ਰਹੇ, ਹਰ ਪੱਖੋਂ ਮਾਰਤੇ। ਉਹਦੇ ਕਰਕੇ, ਉਹਨਾਂ ਮਾਰਾਂ ਕਰਕੇ ਸਿੱਖ ਅੰਦਰੋਂ ਵਲੂੰਧਰੇ ਪਏ ਆ।
ਤੇ ਇੰਨੇ ਵਲੂੰਧਰੇ ਪਏ ਆ ਵੀ ਜਦੋਂ ਕੋਈ ਇੱਕ ਬੰਦਾ ਆਉਂਦਾ ਤੇ ਉਹਦੇ ਹੱਕ 'ਚ ਕੋਈ ਵੇਵ ਬਣਦੀ ਹੈ ਤੇ ਲੋਕਾਂ ਨੂੰ ਲੱਗਦਾ ਵੀ ਆਹਾ ਹਾ ਗੱਲ ਸ਼ੁਰੂ ਹੋਣ ਲੱਗੀ ਹੈ ਤੇ ਹੁਣ ਬਸ ਕੋਈ ਡਿੱਕਾ ਨਾ ਡਾਵੇ ਇਸ ਗੱਲ 'ਚ। ਹੁਣ ਪੋਜ਼ਿਟਿਵ ਹੋਵੋ, ਜਿਹੜੀ ਗੱਲ ਚੱਲਣ ਲੱਗੀ ਹੈ ਇਹਦੀ sport ਕਰੋ। ਜਿਹੜੀ ਗੱਲ ਇਹ ਚੰਗੀ ਭਾਵਨਾ ਹੈ, ਪਰ ਜਿਹੜੀ ਗੱਲ ਸਿੱਖ ਸਮਝਦੇ ਨਹੀਂ, ਸੋਸ਼ਲ ਜਾਂ ਪੋਲੀਟੀਕਲ ਪ੍ਰੋਸੈਸਸ ਨੂੰ ਅਸੀਂ ਕੰਟਰੋਲ ਨਹੀਂ ਕਰਦੇ। ਜਿਹੜੀ ਇੱਕਦਮ ਲਹਿਰ ਬਣਦੀ ਹੈ ਉਹਦੀਆਂ ਲਿਮਿਟੇਸ਼ਨਸ ਹੈ, ਉਹ ਜ਼ਿਆਦਾ ਦੂਰ ਤੱਕ ਜਾ ਨਹੀਂ ਸਕਦੀ, ਉਹਦੇ 'ਚ ਬਹੁਤ ਵੱਡਾ ਪੋਟੈਂਸ਼ੀਅਲ ਹੈ ਹੀ ਨਹੀਂਗਾ। ਤੁਹਾਨੂੰ ਗਰਾਸ ਰੂਟ ਲੈਵਲ ਦੀ ਵਰਕਿੰਗ ਜਿਹੜੀ ਹੈ ਉਹ ਕਰਨੀ ਪੈਣੀ ਹੈ। ਅੰਮ੍ਰਿਤਪਾਲ ਪੰਜਾਬ ਗਿਆ ਤੇ ਮੈਨੂੰ ਪਹਿਲਾਂ ਮੇਰੀ ਉਹਦੇ ਕਦੇ ਨਾਲ ਗੱਲ ਉਹਦੇ ਨਾਲ ਕਦੇ ਗੱਲ ਨਹੀਂ ਸੀ ਹੋਈ। ਪਹਿਲੀ ਵਾਰੀ ਮੈਨੂੰ ਉਹਦੀ ਪੰਜਾਬ ਜਾ ਕੇ ਫੋਨ ਫੋਨ ਆਇਆ ਮੈਨੂੰ ਉਹਦਾ, ਤੇ ਮੈਨੂੰ ਉਹ ਕਹਿੰਦਾ ਭਾਜੀ ਮੈਂ ਪੰਜਾਬ ਆ ਗਿਆ। ਮੈਂ ਕਿੰਨੇ ਚਿਰ ਵਾਸਤੇ? ਕਹਿੰਦਾ ਭਾਜੀ ਮੈਂ ਪੱਕਾ ਆ ਗਿਆ ਤੇ ਆਪਾਂ ਹੁਣ ਇੱਥੇ ਹੀ ਰਹਿਣਾ, ਐਕਟੀਵਿਟੀ ਕਰਨੀ ਆ, ਕੋਈ ਸਲਾਹ। ਮੈਂ ਜਿਹੜੀ ਉਹ ਸਲਾਹ ਦਿੱਤੀ ਮੈਂ ਤੁਹਾਨੂੰ ਹੂਬਹੂ ਦੱਸਦਾ। ਮੈਂ ਕਿਹਾ ਸਿੰਪਲ ਛਾਪੜ ਜੋ ਲੋਕਾਂ ਨੂੰ ਆਏਂ ਲੱਗੇ ਵੀ ਅੰਮ੍ਰਿਤਪਾਲ ਅੰਮ੍ਰਿਤਪਾਲ ਹੁੰਦੀ ਸੀ, ਇਹ ਤਾਂ ਫੁੱਸ ਪਟਾਕੇ ਨਿਕਲਿਆ। ਤੜਕੇ ਚਾਰ ਵਜੇ ਉੱਠੋ, ਨਹਾ ਕੇ ਨਿਤਨੇਮ ਕਰਕੇ ਸਾਢੇ ਪੰਜ ਵਜੇ ਘਰੋਂ ਨਿਕਲੋ ਤੇ ਪਿੰਡਾਂ 'ਚ ਪੰਜ ਪੰਜ ਦਸ ਦਸ ਬੰਦਿਆਂ ਨਾਲ ਮੀਟਿੰਗਾਂ ਕਰੋ ਘੱਟੋ ਘੱਟ ਇੱਕ ਸਾਲ। ਇੱਕ ਹਜ਼ਾਰ ਬੰਦੇ ਦਾ ਟਾਰਗੇਟ ਰੱਖੋ, ਘੱਟੋ ਘੱਟ ਪੰਜ ਸੌ ਡੈਲੀਗੇਟ ਸਾਰੇ ਪੰਜਾਬ ਦੇ ਵਿੱਚੋਂ ਤਿਆਰ ਕਰੋ। ਉਦੋਂ ਬਾਅਦ ਉਹਨਾਂ ਦਾ ਡੈਲੀਗੇਟ ਇਜਲਾਸ ਕਰੋ ਦੀਵਾਨ ਹਾਲ ਮੰਜੀ ਸਾਹਿਬ 'ਚ, ਉੱਥੇ ਪੋਲੀਟੀਕਲ ਪ੍ਰੋਗਰਾਮ ਬਣਾ ਕੇ ਰੱਖੋ ਪਹਿਲਾਂ, ਉੱਥੇ ਪ੍ਰੋਗਰਾਮ ਦਿਓ, ਮਤੇ ਪੜ੍ਹੋ ਤੇ ਉੱਥੋਂ ਮੂਵਮੈਂਟ ਲਾਂਚ ਕਰੋ। ਜੇ ਮੈਂ ਉਹਨੂੰ ਕਿਹਾ ਜੇ ਤੁਸੀਂ ਇਹ ਕੰਮ ਨਾ ਕੀਤਾ, ਥੋੜ੍ਹੇ ਚਿਰ 'ਚ ਤੁਹਾਨੂੰ ਸਟੇਟ ਨੇ ਅਰੈਸਟ ਕਰ ਲੈਣਾ, ਤੁਹਾਡੇ ਮਗਰ ਕਿਸੇ ਨੇ ਨਹੀਂ ਆਉਣਾ। ਮੈਂ ਕਿਹਾ ਲੋਕੀ ਆਪਣੇ ਨਾਲ ਆ, ਪਰ ਜਿੰਨਾ ਚਿਰ ਪਿੰਡਾਂ 'ਚ ਉਹਨਾਂ ਨੂੰ ਆਰਗੇਨਾਈਜ਼ ਕਰਕੇ ਲੈ ਕੇ ਆਉਣ ਵਾਲੇ ਤੁਹਾਡੇ ਬੰਦੇ ਹੈ ਨਹੀਂ, ਲੋਕੀ ਸਾਡੇ ਨਾਲ ਆਉਣਗੇ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ ਹੋਏ ਪ੍ਰੋਟੈਸਟਾਂ ਤੋਂ ਬਿਨਾਂ ਕਿਸੇ ਗੱਲ ਲਈ ਵੀ ਲੋਕੀ ਆਪ ਮੁਹਾਰੇ ਨਹੀਂ ਆਏ। ਹਰ ਗੱਲ ਲਈ ਕਿਸੇ ਨਾ ਕਿਸੇ ਧਿਰ ਨੇ ਆਰਗੇਨਾਈਜ਼ ਕਰਕੇ ਪਿੰਡਾਂ 'ਚੋਂ ਬੰਦੇ ਉਠਾ ਕੇ ਲਿਆਂਦੇ ਆ। ਲੋਕੀ ਨਾਲ ਆ, ਪਰ ਲੋਕਾਂ ਨੇ ਆਉਣਾ ਕਿਤੇ ਨਹੀਂ, ਇਹ ਭੁੱਲ ਜਾਓ। ਤੇ ਤੁਸੀਂ ਮਤਲਬ ਤੁਸੀਂ ਅੰਦਰ ਹੋਣਾ ਹੀ ਹੋਣਾ। ਇਹ ਤਾਂ ਜਦੋਂ ਤੁਸੀਂ ਕੰਮ ਕਰੋਗੇ ਸਟੇਟ ਨੇ ਤੁਹਾਡੇ ਤੇ ਕੇਸ ਪਾ ਕੇ ਤੁਹਾਨੂੰ ਅੰਦਰ ਕਰਨਾ ਹੀ ਕਰਨਾ।
ਅਮ੍ਰਿਤਪਾਲ ਨੂੰ ਲਾਈਮਲਾਈਟ ਮਿਲ ਗਈ, ਉਹਦੇ ਸਾਥੀਆਂ ਨੂੰ ਲੱਗਿਆ ਵੀ ਸਾਡੇ ਤਾਂ ਸਾਰਾ ਕੁਝ ਹੱਥ 'ਚ ਆ ਗਿਆ, ਉਹਦੇ ਬੰਦੇ ਮਤਲਬ ਸਾਡੀ ਖਿੱਲੀ ਉਡਾਉਣ ਲੱਗ ਗਏ। ਇੱਕ ਬੰਦੇ ਨੇ ਤਾਂ ਇੱਥੋਂ ਤੱਕ ਕਿਹਾ ਵੀ ਇਹ ਤਾਂ ਕਹਿੰਦੇ ਆ ਵੀ ਸਵੇਰੇ ਸਾਨੂੰ ਫੋਨ ਕਰਕੇ ਪੁੱਛੇ ਵੀ ਕੀ ਕਰਨਾ ਤੇ ਸ਼ਾਮ ਨੂੰ ਆ ਕੇ ਰਿਪੋਰਟ ਦੇਵੇ। ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਤਾਂ ਕਹੀ ਨਹੀਂ ਸੀ, ਨਾ ਸਾਡੀ ਕੋਈ ਇਸ ਤਰ੍ਹਾਂ ਦੀ ਭਾਵਨਾ ਸੀ। ਪਰ ਜੇ ਉਹਨਾਂ ਬੰਦਿਆਂ ਦੇ ਮੁਕਾਬਲੇ ਜਿਹੜੇ ਉਹਦੇ ਸਲਾਹਕਾਰ ਬਣੇ ਸੀ, ਸਾਨੂੰ ਜੇ ਪੁੱਛ ਵੀ ਲੈਂਦਾ ਤੇ ਕੀ ਐਡੀ ਐਡੀ ਫਿਰ ਕੀ ਮਾੜੀ ਗੱਲ ਸੀ? ਕੋਈ ਕੋਈ ਵੀ ਉਹਨੂੰ ਕਿਸੇ ਦੀ ਸਲਾਹ ਹੀ ਦੇਣੀ ਸੀ। ਹੁਣ ਉਹਨੇ ਢਾਂਚਾ ਨਹੀਂ ਬਣਾਇਆ, ਗਾਂਹ ਹੁਣ ਜੋ ਕੁਝ ਹੋ ਰਿਹਾ, ਗੱਲ ਕਿੱਧਰ ਨੂੰ ਜਾ ਵੜੀ, ਉਹ ਗੱਲਾਂ ਆਪਾਂ ਨੂੰ ਕਰਨ ਦੀ ਲੋੜ ਨਹੀਂ। ਮੈਂ ਗੱਲ ਕੀ ਕਹਿ ਰਿਹਾ, ਇੱਕ ਯੰਗ ਫਾਰਮਲ ਐਜੂਕੇਸ਼ਨ ਤੋਂ ਵਿਰਵੇ ਨੌਜਵਾਨ ਨੂੰ ਛੱਡ ਦਿਓ, ਇੱਕ ਮੈਚੁਰ ਪੰਜਾਹ ਸੱਠ ਸਾਲ ਦਾ ਪੜ੍ਹਿਆ ਲਿਖਿਆ ਪੀ ਐਚ ਡੀ ਬੰਦਾ ਪੰਜਾਬ 'ਚ ਭੇਜ ਦਿਓ, ਉਹਦੇ ਹੱਕ 'ਚ ਲਹਿਰ ਬਣ ਜੇ, ਉਸ ਲਹਿਰ ਨੇ ਵੀ ਕਿਤੇ ਨਹੀਂ ਜਾਣਾ। ਇਹ ਮਾਡਲ ਗਲਤ ਹੈ, ਇਸ ਮਾਡਲ ਦਾ ਕੋਈ ਪੋਟੈਂਸ਼ੀਅਲ ਨਹੀਂ। ਸਿਰਫ ਤੇ ਸਿਰਫ ਕਲੈਕਟਿਵ ਲੀਡਰਸ਼ਿਪ ਸਿੱਖਾਂ ਦੀ ਲੋੜ ਹੈ। ਹੁਣ ਜਦੋਂ ਆਪਾਂ ਲੋਕਾਂ ਨਾਲ ਗੱਲ ਕਰੀਦੀ ਹੈ ਤੇ ਬਹੁਤ ਸਾਰੇ ਬੰਦੇ ਸਿੰਸੀਅਰਲੀ ਇਹ ਗੱਲ ਕਹਿੰਦੇ ਆ ਵੀ ਨਹੀਂ ਜੀ ਨਹੀਂ, ਸਿੱਖਾਂ 'ਚ ਨਹੀਂ ਇਹ ਵਰਕਿੰਗ ਕਮੇਟੀ ਵਾਲਾ ਮਾਡਲ ਚੱਲਣਾ, ਇੱਥੇ ਤਾਂ ਇੱਕ ਬੰਦਾ ਚਾਹੀਦਾ। ਜੇ ਸਿੱਖਾਂ 'ਚ ਇਹ ਮਾਡਲ ਨਹੀਂ ਚੱਲਣਾ, ਇਹਦਾ ਅਰਥ ਇਹ ਹੈ ਕਿ ਸਿੱਖ ਕੋਈ ਸੰਜੀਦਾ ਲੜਾਈ ਲੜਨ ਲਈ ਤਿਆਰ ਹੀ ਨਹੀਂ। ਜੇ ਸਿੱਖਾਂ ਨੂੰ ਇੱਕੀ ਮੈਂਬਰੀ, ਇਕੱਤੀ ਮੈਂਬਰੀ, ਇਕਵੰਜਾ ਮੈਂਬਰੀ ਵਰਕਿੰਗ ਕਮੇਟੀ ਬਣਾ ਕੇ ਸਰਬਸੰਮਤੀ ਨਾਲ ਫੈਸਲੇ ਨਹੀਂ ਲੈਣੇ ਆਉਂਦੇ, ਗੁਰਮਤੇ ਦੀ ਪਰੰਪਰਾ ਵਾਲਾ ਸੱਭਿਆਚਾਰ ਪੈਦਾ ਨਹੀਂ ਕਰਨਾ ਆਉਂਦਾ, ਫਿਰ ਸਿੱਖਾਂ ਨੂੰ ਆਪਣੇ ਆਪ ਨੂੰ ਉਹਦੇ ਲਈ ਤਿਆਰ ਕਰਨਾ ਚਾਹੀਦਾ। ਹੁਣ ਗੁਰਮਤਾ ਹੈ ਜਿਹੜਾ, ਉਹ ਅਠਾਰ੍ਹਵੀਂ ਸਦੀ 'ਚ ਸਿੱਖਾਂ ਦੀ ਕਾਮਯਾਬੀ ਦਾ ਮੂਲ ਆਧਾਰ ਰਿਹਾ ਗੁਰਮਤਾ। ਗੁਰਮਤਾ ਐਂ ਥੋੜ੍ਹਾ ਸੀ ਵੀ ਇੱਕ ਆਈਡੀਆ ਸੀ, ਗੁਰਮਤਾ ਇੱਕ ਸੱਭਿਆਚਾਰ ਸੀ ਜਿਹਦੇ 'ਚ ਬੰਦਿਆਂ ਨੇ ਆਪੇ ਤੋਂ ਅੱਗੇ ਪੰਥ ਰੱਖਿਆ। ਪੰਥ ਵਸੇ ਮੈਂ ਉੱਜਣਾ, ਇਹ ਹਰ ਬੰਦੇ ਦਾ ਸੱਚਾ ਸੁੱਚਾ ਅਹਿਸਾਸ ਸੀ। ਹੁਣ ਗੁਰਮਤੇ ਦੀ ਪਰੰਪਰਾ ਦੀ ਰਿਵਾਈਵਲ ਹੋ ਰਹੀ ਹੈ, ਰਿਵਾਈਵਲ ਦੀ ਗੱਲ ਹੋ ਰਹੀ ਹੈ ਉਹਨਾਂ ਲੋਕਾਂ ਵੱਲੋਂ ਜਿਹੜੇ ਬਹੁਤ ਵਿਸ਼ੀਅਸ ਲੈਵਲ ਤੇ ਜਾ ਕੇ ਆਪਣੇ ਧੜੇ ਦਾ ਕੰਟਰੋਲ ਚਾਹੁੰਦੇ ਆ। ਕਿਸੇ ਵਿਅਕਤੀ ਜਾਂ ਧੜੇ ਦੇ ਕੰਟਰੋਲ ਦਾ ਆਈਡੀਆ ਜਦੋਂ ਤੱਕ ਤੁਹਾਡੇ ਮਨ 'ਚ ਮਾੜਾ ਮੋਟਾ ਵੀ ਹੈਗਾ, ਤੁਸੀਂ ਗੁਰਮਤੇ ਤੇ ਤਾਂ ਆ ਹੀ ਨਹੀਂ ਸਕਦੇ। ਗੁਰਮਤੇ ਦਾ ਮਤਲਬ ਇਹ ਹੈ ਵੀ ਦਸ ਸਿੱਖ ਬੈਠੇ ਆ, ਉੱਥੇ ਹਰ ਸਿੱਖ ਇੱਕ ਸਿੱਖ ਹੈ। ਉਹਨੇ ਇਹ ਨਹੀਂ ਕਹਿਣਾ ਵੀ ਮੇਰਾ ਆਹ ਰੁਤਬਾ ਹੈ, ਮੇਰੇ ਰੁਤਬੇ ਦੇ ਆਧਾਰ ਤੇ ਮੇਰੀ ਗੱਲ ਸੁਣੀ ਜਾਵੇ। ਉਹਨੇ ਹਰ ਬੰਦੇ ਨੇ ਆਪਦੀ ਗੱਲ ਕਹਿਣੀ ਹੈ, ਨਾ ਕਿਸੇ ਦੀ ਉਮਰ ਦਾ ਲਿਹਾਜ਼ ਹੈ, ਨਾ ਕਿਸੇ ਦੇ ਰੁਤਬੇ ਦਾ। ਹੁਣ ਜਦੋਂ ਨਵਾਬੀ ਦੀ ਪੇਸ਼ਕਸ਼ ਆਈ ਹੈ, ਉਸ ਵੇਲੇ ਪੰਥ ਦੇ ਆਗੂ ਬਜ਼ੁਰਗ ਵਿਦਵਾਨ ਜਰਨੈਲ ਦੀਵਾਨ ਦਰਬਾਰਾ ਸਿੰਘ ਸੀ, ਤੇ ਜਦੋਂ ਪੇਸ਼ਕਸ਼ ਆਈ ਉਹ ਕਹਿੰਦੇ ਵੀ ਨਹੀਂ, ਅਸੀਂ ਨਹੀਂ, ਅਸੀਂ ਤਾਂ ਪਾਤਸ਼ਾਹੀ ਗੁਰੂ ਸਾਹਿਬ ਤੋਂ ਲੈਣੀ ਹੈ, ਅਸੀਂ ਨਵਾਬੀਆਂ ਨਹੀਂ ਲੈਣੀਆਂ। ਤੇ ਸੰਗਤ ਨੇ, ਬਾਕੀ ਸਿੱਖਾਂ ਨੇ, ਜਿਹੜੇ ਨੁਮਾਇੰਦਾ ਸਿੱਖਾਂ ਨੇ ਕਿਹਾ ਵੀ ਨਹੀਂ ਲੈਣੀ ਚਾਹੀਦੀ ਹੈ, ਤੇ ਉਹ ਮੰਨ ਕੇ ਲੈਣੀ ਚਾਹੀਦੀ ਹੈ। ਨਵਾਬੀ ਆਈ ਕਿਵੇਂ? ਸ੍ਰੀ ਅਕਾਲ ਤਖਤ ਸਾਹਿਬ ਤੇ ਸਰਬੱਤ ਖਾਲਸਾ ਹੋਇਆ। ਇੱਕ ਨੌਜਵਾਨ ਸਰਦਾਰ ਕਪੂਰ ਸਿੰਘ ਨੇ ਸੁਝਾਅ ਦਿੱਤਾ ਬਈ ਲਾਹੌਰ ਤੋਂ ਦਿੱਲੀ ਜਾਂਦਾ ਜਾਂਦੇ ਸਾਰੇ ਰਾਹਾਂ ਦੀ ਨਾਕਾਬੰਦੀ ਕਰਕੇ ਸ਼ਾਹੀ ਖਜ਼ਾਨਾ ਲੁੱਟਿਆ ਜਾਵੇ, ਸਰਕਾਰ ਆਪਣੇ ਪੈਰੀਂ ਟਿਕੂਗੀ। ਸਰਦਾਰਾਂ ਨੇ ਇਹ ਨਹੀਂ ਕਿਹਾ ਬਈ ਤੂੰ ਕੌਣ ਹੈ, ਕੱਲ੍ਹ ਦਾ ਜਵਾਕ ਹੈ, ਸਾਨੂੰ ਕਿਵੇਂ ਦੱਸੇਗਾ। ਸਰਦਾਰਾਂ ਨੇ ਇਹ ਕਿਹਾ ਵੀ ਹਾਂ, ਉਹਨਾਂ ਦੀ ਗੱਲ ਨੂੰ ਗੱਲ ਦੇ ਤੌਰ ਤੇ ਸੁਣਿਆ, ਆਈਡੀਆ ਨੂੰ ਐਜ਼ ਆਈਡੀਆ ਲਿਆ, ਉਹਨਾਂ ਨੂੰ ਕਲੈਕਟ ਕੀਤਾ, ਉਹਨਾਂ ਨੇ ਕਿਹਾ ਨੌਜਵਾਨ ਦੀ ਗੱਲ ਠੀਕ ਹੈ। ਇਸੇ ਕਰਕੇ ਜਦੋਂ ਨਵਾਬੀ ਆਈ ਉਹ ਸਰਦਾਰ ਕਪੂਰ ਸਿੰਘ ਨੂੰ ਦਿੱਤੀ, ਕਿਉਂਕਿ ਸਰਦਾਰ ਕਪੂਰ ਸਿੰਘ ਕਰਕੇ ਮੁੱਖ ਤੌਰ ਤੇ ਆਈ ਸੀ। ਨਾਕਾਬੰਦੀ ਜਿਹੜੀ ਕੀਤੀ ਸਾਰੇ ਰਾਹਾਂ ਦੀ, ਉਹਦੇ 'ਚ ਹੋਰ ਵੀ ਸਿੱਖ ਜਿਹੜੇ ਮੋਹਤਬਰ ਜਰਨੈਲ ਸੀ ਉਹਨਾਂ ਦਾ ਰੋਲ ਸੀ, ਪਰ ਲੀਡਿੰਗ ਜਿਹੜੀ ਭੂਮਿਕਾ ਉਹ ਸਰਦਾਰ ਕਪੂਰ ਸਿੰਘ ਦੀ ਸੀ ਤੇ ਉਹੀ ਨਵਾਬ ਕਪੂਰ ਸਿੰਘ ਬਣੇ। ਸੋ ਜਿਹੜਾ ਗੁਰਮਤੇ ਦੀ ਪਰੰਪਰਾ ਹੈ ਜਿਹੜੀ, ਉਹਦਾ ਆਧਾਰ ਹੈ ਪੰਥ ਲਈ ਨਿਸ਼ਕਾਮ ਸੇਵਾ ਦੀ ਭਾਵਨਾ। ਪੰਥ ਲਈ ਸੇਵਾ ਦੇ ਵਿੱਚੋਂ ਕੋਈ ਜਿਹੜਾ ਫਲ ਹਾਸਲ ਕਰਨ ਦੀ ਭੁੱਖ ਨਾ ਰੱਖਣੀ, ਪੰਥ ਨੂੰ ਸੇਵਾ ਦੇ ਨਾਂ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਨਾ ਕਰਨੀ। ਇਹ ਤਾਂ ਸਿੱਖਾਂ ਦੇ ਆਤਮਿਕ ਜੀਵਨ ਦਾ ਦਾ ਰੰਗ ਹੈ। ਸਿੱਖਾਂ ਦੇ ਆਤਮਿਕ ਜੀਵਨ ਦੇ ਰੰਗ ਜਿਹੜੇ ਆ, ਜੇ ਉਹ ਅਲੋਪ ਹੋ ਰਹੇ ਆ ਤੇ ਸਿੱਖ ਮਰ ਰਹੇ ਆ, ਜੋ ਰੰਗ ਖਿੜਨਗੇ ਸਿੱਖ ਆਬਾਦ ਹੋਣਗੇ। ਪਰ ਮੈਂ ਇਹ ਨਹੀਂ ਕਹਿੰਦਾ ਵੀ ਸਿੱਖ ਜਿਹੜੇ ਆ ਉਹ ਪਹਿਲਾਂ ਸਪਿਰਚੁਅਲੀ ਸਟਰੋਂਗ ਹੋਣ, ਰਿਲੀਜੀਅਸ ਰਿਫਾਰਮ ਕਰਨ, ਫਿਰ ਉਹ ਖਾਲਿਸਤਾਨ ਦੀ ਮੰਗ ਕਰਨ। ਮੇਰਾ ਇਹ ਮਤਲਬ ਨਹੀਂਗਾ। ਜਿਹੜੀ ਭਗਤੀ ਜੰਗ ਦੇ ਮੈਦਾਨ 'ਚ ਹੁੰਦੀ ਹੈ, ਉਹ ਭਗਤੀ ਘਰੇ ਬਹਿ ਕੇ ਹੋ ਸਕਦੀ ਨਹੀਂ। ਭਗਤੀ ਜਦੋਂ ਤੁਸੀਂ ਮੌਤ ਨਾਲ ਖੇਡ ਰਹੇ ਆ, ਜਦੋਂ ਤੁਸੀਂ ਆਪਣਾ ਆਪ ਕਿਸੇ ਸੰਘਰਸ਼ ਨੂੰ ਸਮਰਪਿਤ ਕੀਤਾ, ਉਹੀ ਤੁਹਾਡੀ ਐਕਚੁਅਲ ਸਪਿਰਚੁਅਲ ਅਪਲਿਫਟਮੈਂਟ ਦਾ ਰਾਹ ਹੈ। ਅਰਦਾਸ, ਸੇਵਾ, ਸਿਮਰਨ, ਤਿੰਨ ਜਿਹੜੇ ਹਿੱਸੇ ਆ ਜਿਹੜੇ ਜਿਹੜੀ ਸਿੱਖ ਆਤਮਿਕ ਰਹਿਣੀ ਦੇ ਉਹਨਾਂ ਦੇ ਵਿੱਚ ਜਿਹੜੀ ਸੇਵਾ ਹੈ, ਉਹਦੇ ਚ ਪੋਲੀਟੀਕਲ ਜਿਹੜੀ ਐਕਟੀਵਿਟੀ ਹੈ ਉਹ ਉਹਦਾ ਪਾਰਟ ਹੈ, ਜੰਗ ਦਾ ਮੈਦਾਨ ਉਹਦਾ ਪਾਰਟ ਹੈ। ਸੋ ਸਿੱਖਾਂ ਨੇ ਲੜਦਿਆਂ ਲੜਦਿਆਂ ਖਾਲਿਸਤਾਨ ਲਈ ਸਮਰਪਿਤ ਰਹਿੰਦਿਆਂ, ਸੰਘਰਸ਼ ਕਰਦਿਆਂ ਕਰਦਿਆਂ ਆਪਣੇ ਆਪ ਨੂੰ ਆਤਮਿਕ ਤੌਰ ਤੇ ਉੱਚੇ ਚੁੱਕਣਾ ਹੈ। ਸਾਡੀ ਜੰਗ, ਸਾਡੀ ਜਿਹੜੀ ਮਤਲਬ ਸਪਿਰਚੁਅਲ ਐਕਸਰਸਾਈਜ਼ ਉਹ ਬਣਨੀ ਚਾਹੀਦੀ ਹੈ, ਉਹਦੇ ਵਿੱਚੋਂ ਗੁਰਮਤਾ ਨਿਕਲਣਾ। ਇੱਕ ਬੰਦਾ ਜੇ ਕੌਮ ਸਮਝਦੀ ਹੈ ਵੀ ਇੱਕ ਬੰਦਾ ਕੌਮ ਨੂੰ ਕਿਤੇ ਲੈ ਜਾਊਗਾ, ਕੌਮ ਨੇ ਕੁਝ ਸਿੱਖਿਆ ਨਹੀਂ। ਜੇ ਇੱਕ ਬੰਦਾ ਸਮਝਦਾ ਕਿ ਜੇ ਉਹਦੇ ਹੱਕ 'ਚ ਵੇਵ ਬਣ ਗਈ ਤੇ ਹੁਣ ਉਹਨੂੰ ਕੌਮ ਦਾ ਬੇਤਾਜ ਬਾਦਸ਼ਾਹ ਹੋਣਾ ਚਾਹੀਦਾ, ਉਹ ਬੰਦਾ ਸਵਾਰਥੀ ਹੈ, ਉਹ ਬੰਦਾ ਬੇਸਮਝ ਹੈ, ਉਹ ਬੰਦਾ ਲੰਮੇ ਸਮੇਂ ਵਾਸਤੇ ਕੌਮ ਦੀਆਂ ਜੜ੍ਹਾਂ 'ਚ ਤੇਲ ਦੇਣ ਦਾ ਕੰਮ ਕਰ ਰਿਹਾ, ਕੌਮ ਦਾ ਸਾਰਾ ਕੁਝ ਬਰਬਾਦ ਕਰਨ ਦਾ ਕੰਮ ਕਰ ਰਿਹਾ, ਕੋਈ ਪੋਜ਼ਿਟਿਵ ਕੰਟਰੀਬਿਊਸ਼ਨ ਨਹੀਂ ਦੇ ਰਿਹਾ। ਸੋ ਕਲੈਕਟਿਵ ਲੀਡਰਸ਼ਿਪ ਮਤਲਬ ਮੈਂ ਮੈਂ ਕਹਿੰਦਾ ਜਿਹਦਾ ਮਰਜ਼ੀ ਨਾਂ ਲੈ ਲਓ, ਸਾਡੇ ਕੋਲ ਵੱਡੇ ਨਾਂ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਖਾਲਿਸਤਾਨ ਤੇ ਖੜੇ ਆ, ਸੀਨੀਅਰ ਹੈ, ਪੜ੍ਹੇ ਲਿਖੇ ਆ, ਬਹੁਤ ਚੰਗੀ ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਨੀ ਚਾਹੁੰਦੇ ਆ, ਕਰਨ ਦੀ ਸਮਰੱਥਾ ਰੱਖਦੇ ਆ। ਸਰਦਾਰ ਗੁਰਤੇਜ ਸਿੰਘ ਆਈ ਏ ਐਸ ਹੈ, ਵਿਦਵਾਨ ਹੈ, ਪੰਥ ਨੂੰ ਸਮਰਪਿਤ ਹੈ, ਕਿਸੇ ਥਿਓਰੈਟੀਕਲ ਨੁਕਤਿਆਂ ਤੇ ਸਾਡੇ ਮਤਭੇਦ ਹੋ ਸਕਦੇ ਆ, ਪਰ ਉਹਦੀ ਪੰਥ ਲਈ ਜਿਹੜੀ ਸਿੰਸੈਰਿਟੀ ਆ ਸਾਨੂੰ ਕੋਈ ਸ਼ੱਕ ਹੀ ਨਹੀਂ ਉਹਦੇ ਤੇ। ਭਾਈ ਦਲਜੀਤ ਸਿੰਘ ਹੈ, ਸੰਘਰਸ਼ ਲੜਿਆ, ਕੁਰਬਾਨੀ ਵੀ ਹੈ, ਸੇਵਾ ਵੀ ਹੈ, ਮਤਲਬ ਪੜ੍ਹਾਈ ਲਿਖਾਈ ਵੀ ਹੈ। ਇਨ ਇਸ ਪੱਧਰ ਦੇ ਬੰਦਿਆਂ ਚੋਂ ਵੀ ਇੱਕ ਬੰਦਾ ਲੀਡਰ ਨਹੀਂ ਬਣਨਾ ਚਾਹੀਦਾ। ਹਾਂ, ਇਸ ਪੱਧਰ ਦੇ ਬੰਦਿਆਂ ਦੀ ਵਰਕਿੰਗ ਕਮੇਟੀ ਬਣਨੀ ਚਾਹੀਦੀ ਹੈ।